ਬਹੁਤ ਦੁੱਖ ਦੀ ਗੱਲ ਹੈ ਜੇ ਹੜ੍ਹ ਆਏ ਨੇ। ਪਹਿਲਾਂ ਉੱਨੀ ਸੌ ਅਠਾਸੀ 'ਚ ਹੜ੍ਹ ਆਏ ਸੀ punjab 'ਚ। ਜਿਹੜਾ ਐਤਕੀ ਆਏ ਨੇ floods, ਇਹਦੇ ਵਿੱਚ ਜਿਹੜੇ ਸਾਡੇ ਤਿੰਨ ਰਿਵਰਸ ਨੇ ਪਹਾੜਾਂ 'ਚੋਂ ਆ ਰਹੇ ਨੇ, ਰਾਵੀ ਅਤੇ ਬਿਆਸ ਅਤੇ ਸਤਲੁਜ, ਉਹਨਾਂ ਦੇ ਵਿੱਚ ਪਾਣੀ, ਇੱਕ ਤਾਂ ਬਾਰਿਸ਼ ਹੋ ਗਈ ਇੱਥੇ, ਇੱਕ ਪਹਾੜਾਂ ਤੋਂ ਪਾਣੀ ਉਹ ਰਿਵਰ ਓਵਰਫਲੋ ਹੋ ਗਏ ਅਤੇ ਉਹ ਪਾਣੀ ਵੀ ਸਾਡੇ punjab 'ਚ ਹੀ ਆ ਗਿਆ। ਸਾਡੇ ਸੱਤ ਜ਼ਿਲ੍ਹੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ ਅਤੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਗੁਰਦਾਸਪੁਰ 'ਚ ਹੋਇਆ। ਸੋ ਜਿੱਥੇ ਹੁਣ ਚਾਰ ਫੁੱਟ ਪਾਣੀ ਆ ਗਿਆ, ਪੰਜ ਫੁੱਟ ਪਾਣੀ ਆ ਗਿਆ, ਉਹ ਫਸਲਾਂ ਸਾਰੀਆਂ ਡੈਮੇਜ ਹੋ ਗਈਆਂ ਨੇ। ਅਤੇ ਬਾਕੀ ਖੇਤਾਂ ਦੇ ਵਿੱਚ ਵੀ ਪਹਾੜਾਂ ਤੋਂ ਮਿੱਟੀ ਆ ਗਈ ਹੈ, ਉਹਨੇ ਖੇਤ ਸਾਡੇ ਉੱਚੇ ਨੀਵੇਂ ਕਰ ਦੇਣੇ ਨੇ, ਉਹਨੂੰ ਫਿਰ ਪਲੋਇੰਗ ਕਰਕੇ ਉਹਦੀ ਲੈਵਲਿੰਗ ਸਾਨੂੰ ਕਰਨੀ ਪੈਣੀ ਹੈ। ਅਤੇ ਉਹ ਸਾਰੀ ਜਾਂ ਮਿੱਟੀ ਜਿੱਥੇ ਰੇਤਾ ਬਹੁਤ ਆ ਗਿਆ, ਰੇਤਾ ਸਾਨੂੰ ਕੱਢਣਾ ਹੀ ਪੈਣਾ।
ਅੱਛਾ, ਇਸ ਵੇਲੇ ਪਹੁੰਚੇ ਹਾਂ ਪੀ ਏ ਯੂ ਦੇ ਵਿੱਚ ਤੇ ਸਾਡੇ ਵਿਚਕਾਰ ਮੌਜੂਦ ਨੇ ਵਾਈਸ ਚਾਂਸਲਰ ਪੀ ਏ ਯੂ ਦੇ ਡਾਕਟਰ ਸਤਬੀਰ ਸਿੰਘ ਗੋਸਲ ਜੀ, ਤੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਜੋ floods ਆਏ ਹੈ, ਹੜ੍ਹ ਆਈ ਹੈ punjab ਦੇ ਵਿੱਚ, ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਕੀ ਵਿਚਾਰ ਹੈ ਇਸ ਤੇ। ਸਰ ਨਮਸਕਾਰ ਸਰ।
ਪਹਿਲਾਂ ਬਹੁਤ ਦੁੱਖ ਦੀ ਗੱਲ ਹੈ ਜੇ ਹੜ੍ਹ ਆਏ ਨੇ। ਪਹਿਲਾਂ ਉੱਨੀ ਸੌ ਅਠਾਸੀ 'ਚ ਹੜ੍ਹ ਆਏ ਸੀ punjab 'ਚ, ਉਦੋਂ ਹੀ ਬਹੁਤ ਨੁਕਸਾਨ ਹੋਇਆ ਸੀ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਆਏ ਅਤੇ ਉਦੋਂ ਵੀ ਸਾਡੇ ਝੋਨੇ ਦਾ, ਖਾਸ ਕਰਕੇ ਪਟਿਆਲਾ, ਸੰਗਰੂਰ, ਇਹ ਜਿਹੜੇ ਮਾਨਸਾ, ਇਹਨਾਂ 'ਚ ਨੁਕਸਾਨ ਹੋਇਆ ਸੀ। ਜਿਹੜਾ ਐਤਕੀ ਆਏ ਨੇ floods, ਇਹਦੇ ਵਿੱਚ ਜਿਹੜੇ ਸਾਡੇ ਤਿੰਨ ਰਿਵਰਸ ਨੇ ਪਹਾੜਾਂ 'ਚੋਂ ਆ ਰਹੇ ਨੇ, ਰਾਵੀ ਅਤੇ ਬਿਆਸ ਅਤੇ ਸਤਲੁਜ, ਉਹਨਾਂ ਦੇ ਵਿੱਚ ਪਾਣੀ, ਇੱਕ ਤਾਂ ਬਾਰਿਸ਼ ਹੋ ਗਈ ਇੱਥੇ, ਇੱਕ ਪਹਾੜਾਂ ਤੋਂ ਪਾਣੀ ਉਹ ਰਿਵਰ ਓਵਰਫਲੋ ਹੋ ਗਏ ਅਤੇ ਉਹ ਪਾਣੀ ਵੀ ਸਾਡੇ punjab 'ਚ ਹੀ ਆ ਗਿਆ। ਅਤੇ ਸਾਡੇ ਸੱਤ ਜ਼ਿਲ੍ਹੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ ਅਤੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਗੁਰਦਾਸਪੁਰ 'ਚ ਹੋਇਆ। ਅਤੇ ਅਤੇ ਉਹ ਸਾਡੀਆਂ ਅੱਜ ਕੱਲ੍ਹ ਜਿਵੇਂ ਫਸਲਾਂ ਸੀ, ਝੋਨੇ ਦੀ ਫਸਲ ਲੱਗੀ ਹੋਈ ਹੈ ਅਤੇ ਮੱਕੀ ਦੀ ਫਸਲ ਸੀ, ਗੰਨੇ ਦੀ ਹੈ ਅਤੇ ਦਾਲਾਂ ਨੇ, ਤੇਲ ਦੇ ਬੀਜ ਨੇ ਅਤੇ ਪਸ਼ੂਆਂ ਲਈ ਚਾਰਾ ਜਿਹੜਾ, ਇਹ ਸਾਰੀਆਂ ਸਾਡੀਆਂ ਇਸ ਰੁੱਤ ਦੇ ਵਿੱਚ ਫਸਲਾਂ ਲੱਗੀਆਂ ਸੀ। ਸੋ ਜਿੱਥੇ ਹੁਣ ਚਾਰ ਫੁੱਟ ਪਾਣੀ ਆ ਗਿਆ, ਪੰਜ ਫੁੱਟ ਪਾਣੀ ਆ ਗਿਆ, ਉਹ ਫਸਲਾਂ ਸਾਰੀਆਂ ਡੈਮੇਜ ਹੋ ਗਈਆਂ ਨੇ। ਖਾਸ ਕਰਕੇ ਝੋਨਾ ਜਿਹੜਾ ਸੀ ਨਾ, ਇਹ ਹੁਣ ਫਲਾਵਰਿੰਗ ਸਟੇਜ 'ਤੇ ਸੀਡ ਬਣ ਰਿਹਾ ਸੀ ਅਤੇ ਇਹ ਤਾਂ ਹੰਡਰਡ ਪਰਸੈਂਟ ਡੈਮੇਜ ਹੋ ਗਿਆ ਹੈਗਾ। ਅਤੇ ਝੋਨੇ ਦੀ ਜਿਹੜੀ ਹਾਈਟ ਹੁੰਦੀ ਹੈ ਉਹ ਸਾਢੇ ਤਿੰਨ ਫੁੱਟ ਹੁੰਦੀ ਹੈ ਅਤੇ ਪਾਣੀ ਤਾਂ ਚਾਰ ਫੁੱਟ ਪੰਜ ਫੁੱਟ ਵੀ ਹੈਗਾ, ਉਹ ਖਤਮ ਹੋ ਗਿਆ। ਸੋ ਬਹੁਤ ਲੋਸ ਹੋ ਰਿਹਾ। ਨਾਲ ਨਾਲ ਜਿਹੜੇ ਸਾਡੇ ਪਸ਼ੂ ਨੇ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਬੱਕਰੀਆਂ, ਭੇਡਾਂ, ਮੱਝਾਂ, ਗਾਵਾਂ, ਉਹਨਾਂ ਦਾ ਨੁਕਸਾਨ ਹੋਇਆ। ਇਹਦੇ ਨਾਲ ਨਾਲ ਜਿਹੜੀ ਸਾਡੀ ਐਗਰੀਕਲਚਰ ਦੇ ਵਿੱਚ ਇੰਪਲੀਮੈਂਟਸ ਨੇ, ਮਸ਼ੀਨਰੀ ਹੈ, ਜਿਵੇਂ ਟਿਊਬਵੈੱਲ ਲੱਗੇ ਹੋਏ ਨੇ, ਟਿਊਬਵੈੱਲ ਜਿਹੜੇ ਨੇ ਮੋਟਰਾਂ ਲੱਗੀਆਂ ਨੇ, ਉਹ ਪਾਣੀ 'ਚ ਡੁੱਬੀਆਂ ਹੋਈਆਂ ਨੇ ਅਤੇ ਉਹ ਵੀ ਪਤਾ ਨਹੀਂ ਕਿੰਨੀਆਂ ਚੱਲਣੀਆਂ, ਖਰਾਬ ਹੋ ਰਹੀਆਂ ਨੇ। ਫਿਰ ਬਹੁਤ ਸਾਰਾ ਸਾਡਾ ਇੰਪਲੀਮੈਂਟਸ ਨੇ, ਹਲ ਹੁੰਦੇ ਨੇ, ਤਵੀਆਂ ਹੁੰਦੀਆਂ ਨੇ, ਡਰਿੱਲਾਂ ਮਸ਼ੀਨਾਂ ਨੇ ਅਤੇ ਸਾਡਾ ਹੋਰ ਜਿਹੜੀ ਕਰੋਪ ਰੈਜ਼ੀਡਿਊ ਮੈਨੇਜ ਅਸੀਂ ਕਰਦੇ ਹਾਂ ਉਹਦੇ ਮਸ਼ੀਨਾਂ ਨੇ, happy seeder, super seeder, smart seeders, surface seeders, ਉਹ ਪਾਣੀ 'ਚ ਡੁੱਬੀਆਂ ਹੋਈਆਂ ਨੇ। ਉਹ ਉਹ ਕਿਵੇਂ ਚੱਲਣਗੀਆਂ, ਅੱਗੇ ਜਾ ਕੇ ਜੰਗ ਲੱਗ ਜਾਣੀ ਉਹਨਾਂ ਨੂੰ। ਅਤੇ ਬਾਕੀ ਖੇਤਾਂ ਦੇ ਵਿੱਚ ਵੀ ਪਹਾੜਾਂ ਤੋਂ ਮਿੱਟੀ ਆ ਗਈ ਹੈ, ਉਹਨੇ ਖੇਤ ਸਾਡੇ ਉੱਚੇ ਨੀਵੇਂ ਕਰ ਦੇਣੇ ਨੇ, ਉਹਨੂੰ ਫਿਰ ਪਲੋਇੰਗ ਕਰਕੇ ਉਹਦੀ ਲੈਵਲਿੰਗ ਸਾਨੂੰ ਕਰਨੀ ਪੈਣੀ ਹੈ। ਅਤੇ ਉਹ ਸਾਰੀ ਜਾਂ ਮਿੱਟੀ ਜਿੱਥੇ ਰੇਤਾ ਬਹੁਤ ਆ ਗਿਆ, ਰੇਤਾ ਸਾਨੂੰ ਕੱਢਣਾ ਹੀ ਪੈਣਾ। ਸੋ ਇਹ ਸਾਰੇ ਚੀਜ਼ਾਂ ਨੇ। ਈਵਨ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਅਤੇ ਉਹ ਘਰ ਡਿੱਗਦੇ ਨੇ, ਬਹੁਤ ਸਾਰੇ ਘਰ ਡਿੱਗੇ ਨੇ, ਉਹ ਬੜਾ ਨੁਕਸਾਨ ਹੈ।
ਹਾਂਜੀ।
ਅਤੇ ਇਹਦੇ ਨਾਲ ਨਾਲ ਹੋਰ ਵੀ ਕੀ ਹੋ ਰਿਹਾ, ਇਸ ਜਦੋਂ ਘਰ ਸਾਰੇ ਡਿੱਗਣਗੇ, ਇੱਕ ਹਰ ਇੱਕ ਪਿੰਡਾਂ ਦੇ ਵਿੱਚ ਲੋਕੀ ਜਿਹੜੀਆਂ ਕਣਕ ਦਾ ਜਾਂ ਹੋਰ ਬੀਜ ਰੱਖ ਲੈਂਦੇ ਨੇ ਅਗਲੇ ਸਾਲ ਵਾਸਤੇ, ਅਤੇ ਉਹ ਜਿਹੜੇ ਲੋਕਾਂ ਨੇ ਘਰਾਂ 'ਚ ਬੀਜ ਰੱਖਿਆ ਸੀ, ਕਣਕ ਦਾ ਰੱਖਿਆ ਸੀ ਅਤੇ ਆਇਲ ਸੀਡ ਦਾ, ਸਰ੍ਹੋਂ ਰਾਇਆ, ਤੋਰੀਆ ਰੱਖਿਆ ਸੀ, ਅਤੇ ਉਹ ਬੀਜ ਵੀ ਪਾਣੀ 'ਚ ਡੁੱਬ ਗਿਆ ਘਰਾਂ ਦੇ ਵਿੱਚ ਜਦੋਂ ਘਰ ਪਾਣੀ ਆਇਆ।
ਹਾਂਜੀ।
ਅਤੇ ਜਿਹੜੀ ਸਾਡੀ ਆਉਣ ਵਾਲੀ ਫਸਲ, ਉਹ ਸਾਨੂੰ ਬਹੁਤ ਵੱਡੀ ਚਿੰਤਾ ਹੈ ਕਿ ਇਹ ਫਸਲ ਤਾਂ ਸਾਡੀ ਖਤਮ ਹੋ ਗਈ, ਡੁੱਬ ਗਈ, ਅਤੇ ਜਿਹੜੀ ਅਗਲੀ ਫਸਲ ਹੈ ਕਿਆ ਉਹਨੂੰ ਬੀਜਣ ਵਾਸਤੇ ਸਹੀ ਬੀਜ ਵੀ ਹੋਊਗਾ, ਮਿਲੂਗਾ ਕਿ ਨਹੀਂ ਮਿਲੂਗਾ?
ਹਾਂਜੀ।
ਤੋ
ਸਰ, ਜਿਵੇਂ ਕਿੱਲਿਆਂ ਦੇ ਹਿਸਾਬ ਨਾਲ ਜਿਹੜੀ ਹੈ ਫਾਰਮਰਸ ਦੀ, ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਹੈ ਤੇ ਪਾਣੀ ਆਇਆ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮਿੱਟੀ ਵੀ ਕਾਫੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਜੋ ਫਸਲਾਂ ਦੇ ਉੱਤੇ ਲੱਗੀ ਹੋਈ ਹੈ ਕਾਫੀ ਹੈ, ਤੇ ਉਹ ਜ਼ਮੀਨ ਨੂੰ ਦੁਬਾਰਾ ਤੋਂ ਜੋਤਣ ਜੋਗੀ ਬਣਾਉਣ ਦੇ ਲਈ ਕਿੰਨਾ ਟਾਈਮ ਲੱਗੇਗਾ?
ਇਹਨੂੰ ਤਾਂ ਦੇਖੋ ਦੋ ਤਿੰਨ ਸਾਲ 'ਚ ਇਹ ਘਾਟਾ ਪੂਰਾ ਹੋਊਗਾ।
ਅੱਛਾ ਜੀ।
ਪਹਿਲੀ ਗੱਲ ਤਾਂ ਜ਼ਮੀਨ ਜਿਹੜੀ ਹੈਗੀ, ਮੈਂ ਕਿਹਾ ਉੱਚੀ ਨੀਵੀਂ ਹੋ ਗਈ ਹੈ, ਰੇਤਾ ਬਹੁਤ ਆ ਗਿਆ, ਸਿਲਟ ਆ ਗਈ ਹੈਗੀ, ਉਹਨੂੰ ਲੈਵਲਿੰਗ ਕਰਾਂਗੇ।
ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਉਹਦੇ 'ਚ ਇਹ ਵੀ ਹੈਗਾ ਕਿ ਜਿੱਥੇ ਰੇਤਾ ਜ਼ਿਆਦਾ ਆ ਗਿਆ ਉਹਨੂੰ ਚੁੱਕਣਾ ਵੀ ਪਊਗਾ ਸਾਨੂੰ, ਉੱਥੇ ਲੇਬਰ ਵੀ ਲੱਗਣੀ ਹੈ, ਬਹੁਤ ਸਾਰਾ ਪ ਖਰਚਾ ਆਉਣਾ ਹੈਗਾ। ਅਤੇ ਅਸੀਂ ਉਹ ਸਾਰੀ ਮਿੱਟੀ ਦੀ ਟੈਸਟ ਕਰਵਾਵਾਂਗੇ, ਨਾਈਟ੍ਰੋਜਨ, ਫਾਸਫੋਰਸ, ਕਿਆ ਉਹ ਤੱਤ ਜਿਹੜੀ ਮਿੱਟੀ ਆ ਗਈ ਉਹਦੇ ਵਿੱਚ ਜਿਹੜੇ ਸਾਨੂੰ ਨਿਊਟਰੈਂਟ ਚਾਹੀਦੇ ਨੇ ਉਹ ਹੈਗੇ ਕਿ ਨਹੀਂ, ਅਤੇ ਉਹ ਕਰਾਵਾਂਗੇ। ਅਤੇ ਬਾਕੀ ਸਾਡੀ ਹੁਣ ਇਹ ਕੋਸ਼ਿਸ਼ ਹੈ ਯੂਨੀਵਰਸਿਟੀ ਵੱਲੋਂ, ਇੱਕ ਤਾਂ ਅਸੀਂ ਜਿਹੜੀ ਕੰਟੀਨਜੈਂਸੀ ਪਲਾਨ ਸ਼ੇਅਰ ਕੀਤੀ ਹੈ, ਬਣਾਈ ਹੈ ਪਹਿਲਾਂ, ਕਿ ਜਿਹੜੀ ਫਸਲ ਸਾਡੀ ਬਚ ਗਈ, ਇਹ 'ਤੇ ਕੋਈ ਬਿਮਾਰੀ ਆਉਂਦੀ ਹੈ, ਕੀੜਾ ਆਉਂਦਾ ਹੈਗਾ, ਅਤੇ ਉਹ ਜਿਹੜੇ ਕੀੜਾ ਇਹ ਸਾਰੇ ਚੀਜ਼ਾਂ ਦਾ ਇਲਾਜ ਕਿਵੇਂ ਕਰਨਾ।
ਅੱਛਾ। ਹਾਂਜੀ।
ਦੂਜਾ ਅਸੀਂ ਇਹ ਵੀ ਜਿਹੜੀ ਆਉਣ ਵਾਲੀ ਫਸਲ ਹੈ ਨਾ, ਉਹ ਕਿਹੜੀ ਫਸਲ ਅਸੀਂ ਜਲਦੀ ਤੋਂ ਜਲਦੀ ਬੀਜ ਸਕਦੇ ਹਾਂ। ਜਿਵੇਂ ਹੁਣ ਜੇ ਬੱਤਰ ਆ ਜਾਵੇ ਅੱਜ ਤੋਂ ਵੀ, ਅਸੀਂ ਪੰਦਰਾਂ ਤਰੀਕ ਤੋਂ ਅਸੀਂ ਤੋਰੀਆ ਲਾ ਸਕਦੇ ਹਾਂ ਅਤੇ ਅਸੀਂ ਆਲੂ ਲਾ ਸਕਦੇ ਹਾਂ, ਗਾਜਰ ਲਾ ਸਕਦੇ ਹਾਂ, ਹਰੇ ਮਟਰ ਲਾ ਸਕਦੇ ਹਾਂ, ਹੋਰ ਸਬਜ਼ੀਆਂ ਲਾ ਸਕਦੇ ਹਾਂ।
ਇਹ ਜਲਦੀ ਉੱਗ ਸਕਦੀ ਹੈ।
ਇਹ ਜਲਦੀ ਚ ਇਹਨਾਂ ਦਾ ਮੌਸਮ ਆ ਰਿਹਾ, ਉਹ ਅਸੀਂ ਐਡਵਾਈਜ਼ਰੀ ਦੇ ਤੀ ਹੈ। ਉਹ ਸਾਰੇ ਮੀਡੀਆ ਦੇ ਵਿੱਚ, ਈਵਨ ਨਿਊਜ਼ ਪੇਪਰਾਂ ਦੇ ਨਾਲ, ਸੋਸ਼ਲ ਮੀਡੀਆ ਦੇ ਨਾਲ, ਟੀ ਵੀ ਦੇ ਨਾਲ, ਰੇਡੀਓ, ਉਹ ਸਾਰੀ ਜਾ ਰਹੀ ਹੈ। ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਹਰੇਕ ਜ਼ਿਲ੍ਹੇ 'ਚ, ਉਹ ਦੱਸ ਰਹੇ ਨੇ ਜਾ ਜਾ ਕੇ ਵੀ ਹੁਣ ਆਹ ਫਸਲ ਜਿਹੜੀ ਹੈਗੀ ਆਹ ਤੁਸੀਂ ਉਗਾਓ ਜਲਦੀ ਤੋਂ ਜਲਦੀ, ਤਾਂ ਕਿ ਕੁਛ ਨਾ ਕੁਛ ਕੰਪਨਸੇਸ਼ਨ ਇੱਧਰੋਂ ਮਿਲੇ। ਤੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਯੂਨੀਵਰਸਿਟੀ ਵੱਲੋਂ ਵੀ ਅਸੀਂ ਕੇ ਵੀ ਕੇ ਤੋਂ ਸਰਵੇ ਕਰਾਵਾਂਗੇ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਪਿੰਡਾਂ 'ਚ ਜ਼ਿਆਦਾ ਨੁਕਸਾਨ ਹੋਇਆ, ਜਿੱਥੇ ਬੀਜ ਹੀ ਨਹੀਂ ਹੈ, ਖਤਮ ਹੋ ਗਿਆ, ਉਹਨਾਂ ਨੂੰ ਅਸੀਂ ਯੂਨੀਵਰਸਿਟੀ ਵੱਲੋਂ ਪਹਿਲ ਦੇ ਆਧਾਰ 'ਤੇ ਬੀਜ ਜ਼ਿਆਦਾ ਮੁਹੱਈਆ ਕਰਾਵਾਂਗੇ।
ਸਰ, ਜਿਵੇਂ ਪੀ ਏ ਯੂ ਦਾ ਮੇਲਾ ਬਹੁਤ ਮਸ਼ਹੂਰ ਹੈ ਆਪਣੇ punjab ਦੇ ਵਿੱਚ, punjab ਦੇ ਵਿੱਚ ਨਹੀਂ, ਆਲ ਓਵਰ ਵਰਲਡ ਦੇ ਵਿੱਚ ਹੀ ਬਹੁਤ ਜ਼ਿਆਦਾ ਮਸ਼ਹੂਰ ਹੈ ਪੀ ਏ ਯੂ ਮੇਲਾ। ਕੀ ਇਹ ਜੋ ਹੋਇਆ ਵਾ, ਜੋ punjab ਦੇ ਉੱਤੇ ਕੁਦਰਤੀ ਆਪਦਾ ਆਈ ਹੈ, ਇਹਦਾ ਇਫੈਕਟ ਹੋਏਗਾ ਉਸ ਮੇਲੇ ਤੇ?
ਦੇਖੋ, ਮੇਲੇ 'ਤੇ ਫਾਰਮਰ ਜਿਹੜੇ ਆਉਂਦੇ ਨੇ ਨਾ, ਉਹ ਬਹੁਤ ਵੱਡੀ ਅਟਰੈਕਸ਼ਨ ਹੁੰਦੀ ਉਹਨਾਂ ਦੀ।
ਹਾਂਜੀ।
ਅਤੇ ਇੱਕ ਤਾਂ ਉਹ ਆਉਂਦੇ ਨੇ ਇੱਥੇ ਨਵੀਆਂ ਵਰਾਇਟੀਆਂ ਦਾ ਬੀਜ ਲੈਣ ਵਾਸਤੇ, ਦੂਜਾ ਇੱਥੇ ਅਸੀਂ ਲਾਈਵ ਡੈਮੋਨਸਟ੍ਰੇਸ਼ਨ ਲਾਉਂਦੇ ਕ੍ਰੋਪਸ ਦੀਆਂ, ਉਹ ਵੇਖਣ ਆਉਂਦੇ ਨੇ, ਤੀਜਾ ਲਿਟਰੇਚਰ ਜੋ ਅਸੀਂ ਛਾਪਦੇ ਹਾਂ ਉਹ ਲੈ ਕੇ ਜਾਂਦੇ ਨੇ। ਸਾਨੂੰ ਵੀ ਮੇਲੇ ਦਾ ਫਾਇਦਾ ਹੁੰਦਾ ਕਿ ਉਹ ਉਹਨਾਂ ਦੀ ਵਨ ਟੂ ਵਨ ਇੰਟਰੈਕਸ਼ਨ ਹੁੰਦੀ ਹੈ। ਉਹ ਅਸੀਂ ਜਦੋਂ ਸਾਡੇ ਇੱਥੇ ਓਪਨ ਏਅਰ ਥੀਏਟਰ ਹੈਗਾ, ਉੱਥੇ ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਫਾਰਮਰ ਬੈਠਦਾ ਅਤੇ ਉਹ ਉਹ ਸਵਾਲ ਕਰਦੇ ਨੇ, ਅਤੇ ਅਸੀਂ ਉਹਦਾ ਜਵਾਬ ਵੀ ਦਿੰਦੇ ਹਾਂ।
ਅੱਛਾ।
ਸੋ ਉਹ ਇੱਕ ਟੂ ਵੇ ਇੰਟਰੈਕਸ਼ਨ ਹੈਗੀ ਹੈ। ਅਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਕਿਆ ਮੇਲਾ ਉਨਾ ਹੀ ਭਰੂਗਾ ਕਿ ਨਹੀਂ, ਸੋ ਉਹਦੇ 'ਚ ਲੱਗਦਾ ਹੈ ਕਿ ਦੇਖੋ, ਜਿਹੜੇ ਲੋਕੀ ਸਾਰੇ ਪੰਜਾਬ ਦੇ ਵਿੱਚ, ਇਹ ਮੇਲਾ ਸਾਡਾ ਛੱਬੀ ਅਤੇ ਸਤਾਈ ਸਤੰਬਰ ਨੂੰ ਹੋਣ ਵਾਲਾ, ਅਤੇ ਛੱਬੀ ਪਹਿਲੇ ਦਿਨ ਹੁੰਦਾ ਅਤੇ ਸਤਾਈ ਨੂੰ ਦੂਜਾ ਦਿਨ ਹੁੰਦਾ। ਅਤੇ ਸਾਡੇ ਇਸ ਮੇਲੇ ਦੇ ਵਿੱਚ ਜਿਹੜੇ ਫਾਰਮਰ ਆਉਂਦੇ ਨੇ, ਉਹ ਪੰਜਾਬ ਤਾਂ ਸਾਰੇ ਤੋਂ ਹੀ ਆਉਂਦੇ ਨੇ, ਨਾਲ ਨਾਲ ਜਿਹੜੀ ਯੂਪੀ ਹੈ, ਯੂਪੀ ਤੋਂ ਵੀ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ ਅਤੇ ਇੱਧਰ ਹਿਮਾਚਲ ਪ੍ਰਦੇਸ਼ ਤੋਂ ਵੀ ਆਉਂਦੇ ਨੇ, ਜੇ ਐਂਡ ਕੇ ਇਹ ਤੋਂ ਵੀ ਆਉਂਦੇ ਨੇ। ਸੋ ਜਿੱਥੇ ਫਲੱਡ ਏਰੀਆ ਹੈ ਅਤੇ ਉੱਥੋਂ ਸਾਨੂੰ ਲੱਗਦਾ ਕਿ ਐਤਕੀ ਥੋੜ੍ਹੇ ਘੱਟ ਸ਼ਾਇਦ ਆਉਣ ਫਾਰਮਰ। ਇੱਕ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਚਿੰਤਾ ਹੈਗਾ ਆਪਣੇ ਖਾਣ ਪੀਣ ਦੀ ਵੀ ਚਿੰਤਾ ਪੂਰੀ, ਸਾਰਾ ਪਸ਼ੂ ਉਹਨਾਂ ਦੇ ਮਰ ਰਹੇ ਨੇ ਅਤੇ ਉਹਨਾਂ ਨੇ ਤਾਂ ਇਹ ਲੱਗਿਆ ਕਿ ਮੇਲੇ 'ਤੇ ਜਾ ਕੇ ਅਸੀਂ ਕੀ ਕਰਾਂਗੇ, ਸਾਡੇ ਕੋਲ ਸਾਰਾ ਉਹ ਉਹ ਲੋਕਾਂ ਵੱਲੋਂ ਸ਼ਾਇਦ ਘੱਟ ਆਉਣਗੇ। ਪਰ ਅਸੀਂ ਬਾਕੀ ਤਾਂ ਸਾਨੂੰ ਲੱਗਦਾ ਕਿ ਜਿੱਧਰ ਹੜ੍ਹ ਨਹੀਂ ਆਏ, ਅਤੇ ਜਿਵੇਂ ਹੁਣ ਸਾਡਾ ਇੱਕ ਮੇਲਾ ਬਠਿੰਡੇ ਵੀ ਲੱਗਦਾ, ਇੱਕ ਮੇਲਾ ਫਰੀਦਕੋਟ ਵੀ ਲੱਗਦਾ, ਉੱਧਰ ਹੜ੍ਹਾਂ ਦੀ ਪ੍ਰੋਬਲਮ ਨੇ। ਉੱਧਰੋਂ ਤਾਂ ਸਾਨੂੰ ਪੁੱਛਦੇ ਨੇ ਕਿ ਤੁਸੀਂ ਮੇਲਾ ਲਾਓਗੇ ਕਿ ਨਹੀਂ ਲਾਓਗੇ। ਸੋ ਜਿੱਥੇ ਤਾਂ ਹੜ੍ਹ ਆ ਗਏ ਨੇ, ਅਤੇ ਉਹ ਜਿਵੇਂ ਗੁਰਦਾਸਪੁਰ ਮੇਲਾ ਸਾਡਾ ਲੱਗਣਾ ਸੀ ਅਤੇ ਇਸੇ ਤਰ੍ਹਾਂ ਸਾਡਾ ਅੰਮ੍ਰਿਤਸਰ ਦੇ ਵਿੱਚ ਲੱਗਣਾ ਹੈਗਾ, ਸੋ ਗੁਰਦਾਸਪੁਰ, ਪਟਿਆਲੇ ਲੱਗਣਾ, ਉੱਥੇ ਤਾਂ ਬਹੁਤ ਪ੍ਰਭਾਵਿਤ ਹੈ ਹੜ੍ਹਾਂ ਦਾ। ਉੱਥੇ ਅਸੀਂ ਕੁਛ ਡੇਟਾਂ ਚੇਂਜ ਵੀ ਕਰ ਰਹੇ ਹਾਂ, ਪਿੱਛੇ ਲੈ ਕੇ ਜਾ ਰਹੇ ਹਾਂ। ਕੁਛ ਇੱਕ ਦੋ ਮੇਲਾ ਅਸੀਂ ਜਿਹੜਾ ਹੈਗਾ ਉਹ ਕੈਂਸਲ ਵੀ ਕਰ ਰਹੇ ਹਾਂ, ਪਰ ਲੁਧਿਆਣੇ ਵਾਲਾ ਮੇਲਾ ਲੱਗੇਗਾ। ਅਤੇ ਇਹਦੇ 'ਚ ਕਿਉਂਕਿ ਫਾਰਮਰ ਬਹੁਤ ਡਿਮਾਂਡ ਵੀ ਕਰਦੇ ਆ, ਜਿਵੇਂ ਉਹ ਦੂਜੀਆਂ ਸਟੇਟਾਂ ਵਾਲੇ ਨੇ, ਸਾਡੇ ਵੀ ਹੋਰ ਬਾਕੀ ਸਟੇਟਾਂ ਜਿਹੜੀਆਂ ਨਹੀਂ ਪ੍ਰਭਾਵਿਤ ਹੋਈਆਂ, ਉਹ ਮੇਲਾ ਲੱਗੂਗਾ।
ਸਰ, ਜਿੰਨੇ ਫਾਰਮਰਸ ਨੇ, ਜੋ ਜਿੰਨੇ ਕਿਸਾਨ ਨੇ ਪੀ ਏ ਯੂ ਦੇ ਨਾਲ ਜੁੜੇ ਹੋਏ ਨੇ ਤੇ ਜਿਹੜੇ ਮੇਲੇ ਦੇ ਵਿੱਚ ਵੀ ਆਉਂਦੇ ਨੇ, ਜਿ- ਜਿਨ੍ਹਾਂ ਦੀ ਫਸਲ ਖਰਾਬ ਹੋ ਚੁੱਕੀ ਹੈ, ਉਹਨਾਂ ਦੀ ਮਦਦ ਕੀਤੀ ਗਈ ਪੀ ਏ ਯੂ ਵੱਲੋਂ?
ਦੇਖੋ, ਅਸੀਂ ਤਾਂ ਐਡਵਾਈਜ਼ਰੀ ਰੋਲ ਹੈ ਸਾਡਾ। ਅਸੀਂ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਐਡਵਾਈਜ਼ਰੀ ਅਸੀਂ ਦੇ ਰਹੇ ਹਾਂ, ਕੰਟੀਨਜੈਂਸੀ ਪਲਾਨ ਹੈ, ਉਹ ਸਾਰੀ ਦੱਸਾਂਗੇ ਕਿ ਜਿਹੜੀ ਆ ਇਹ ਵਨ ਵਨ ਟੂ ਵਨ ਹੋਏਗਾ। ਇਹ ਦੂਜਾ ਅਸੀਂ ਇਹੀ ਹੈ ਵੀ ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੱਧ ਤੋਂ ਵੱਧ ਸੀਡ, ਜਿਹੜਾ ਕੁਆਲਿਟੀ ਸੀਡ ਹੈ, ਸਹੀ ਸੀਡ ਹੈ, ਅਤੇ ਅਸੀਂ ਫਾਰਮਰ ਨੂੰ ਮੁਹੱਈਆ ਕਰਾਈਏ। ਕੋਸ਼ਿਸ਼ ਕਰਾਂਗੇ ਕਿ ਅਸੀਂ ਥੋੜ੍ਹਾ ਬਹੁਤਾ ਉਹਨਾਂ ਨੂੰ ਥੋੜ੍ਹਾ ਰੇਟ ਵੀ ਥੋੜ੍ਹਾ ਘਟਾ ਕੇ ਲਾਈਏ, ਤਾਂ ਕਿ ਸੀਡ ਉਹਨਾਂ ਨੂੰ ਮਿਲ ਜਾਵੇ, ਤਾਂ ਕਿ ਅਗਲੀ ਫਸਲ ਜਿਹੜੀ ਕਰੋਪ ਜਿਹੜੀ ਹੈਗੀ ਉਹ ਚੰਗੀ ਹੋ ਜਾਵੇ।
ਸਰ, ਵੇਖਣ ਵਾਲੇ ਕਿਸਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਸੋ ਇੱਕ ਤਾਂ ਇਹ ਹੈਗਾ ਵੀ ਜੋ ਨੁਕਸਾਨ ਹੋ ਗਿਆ ਉਹ ਤਾਂ ਚਲੋ ਹੋ ਗਿਆ, ਹੁਣ ਆਪਾਂ ਉਹਨੂੰ ਭਰ ਨਹੀਂ ਸਕਦੇ, ਕੁਦਰਤੀ ਆਫਤ ਹੈਗੀ ਹੈ, ਪਰ ਸਾਨੂੰ ਵੀ ਬਹੁਤ ਦੁੱਖ ਹੈਗਾ ਇਸ ਚੀਜ਼ ਦਾ। ਦੂਜਾ ਅਸੀਂ ਤਾਂ ਇਹ ਕਹਿੰਦੇ ਕਿ ਸਾਡੀ ਅਗਲੀ ਫਸਲ ਵੀ ਹੁਣ ਉਹ ਕਿਤੇ ਖਰਾਬ ਨਾ ਹੋ ਜਾਵੇ, ਅਸੀਂ ਟਾਈਮ 'ਤੇ ਬਿਜਾਈ ਕਰ ਦਈਏ। ਸੀਡ ਦਾ ਪ੍ਰਬੰਧ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਵੱਧ ਤੋਂ ਵੱਧ ਸੀਡ ਸਾਡੇ ਕੋਲ ਹੋਏਗਾ, ਪਹਿਲ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ ਦੇਵਾਂਗੇ ਜਿੱਥੇ ਇਹ ਜ਼ਿਆਦਾ ਹੜ੍ਹ ਦੀ ਮਾਰ ਪਈ ਹੈ। ਅਤੇ ਦੂਜਾ ਅਸੀਂ ਇਹ ਕਹਿੰਦੇ ਕਿ ਜਿਹੜੇ ਪੀ ਏ ਯੂ ਦੇ ਸਿਫਾਰਸ਼ ਕੀਤੀਆਂ ਕਿਸਮਾਂ ਹੁੰਦੀਆਂ ਨੇ ਫਸਲਾਂ ਦੀਆਂ, ਫਾਰਮਰ ਉਹੀ ਲਾਇਆ ਕਰਨ। ਕਈ ਵਾਰੀ ਅਨਰਿਕਮੈਂਡਡ ਕੰਪਨੀਆਂ ਵਾਲੇ ਦੇ ਜਾਂਦੇ ਨੇ, ਫਿਰ ਉਹਨੂੰ ਕੀੜਾ ਵੀ ਜ਼ਿਆਦਾ ਆਉਂਦਾ, ਬਿਮਾਰੀ ਵੀ ਆਉਂਦੀ ਹੈ, ਫਾਰਮਰ ਦਾ ਖਰਚਾ ਆਉਂਦਾ ਫਿਰ ਸਪਰੇਅ ਕਰਨ ਦਾ। ਅਤੇ ਦੂਜਾ ਜਿਹੜੀਆਂ ਪੀ ਏ ਯੂ ਦੀਆਂ ਹੋਰ ਸਾਰੇ ਅਸੀਂ ਜਿਵੇਂ ਦੱਸਦੇ ਖਾਦਾਂ ਇੰਨੀਆਂ ਇੰਨੀਆਂ ਪਾਉਣੀਆਂ ਨੇ ਅਤੇ ਪੈਸਟੀਸਾਈਡ, ਇਹ ਇਹ ਪੈਸਟੀਸਾਈਡ ਠੀਕ ਨੇ, ਪੀ ਏ ਯੂ ਦੇ ਰਿਕਮੈਂਡਡ ਵਰਾਇਟੀ ਅਤੇ ਪੀ ਏ ਯੂ ਦੀਆਂ ਰਿਕਮੈਂਡਡ ਖਾਦਾਂ ਅਤੇ ਪੀ ਏ ਯੂ ਦੇ ਰਿਕਮੈਂਡਡ ਜਿਹੜੇ ਪੈਸਟੀਸਾਈਡ ਨੇ, ਕਿਸਾਨ ਵੀਰ ਉਹੀ ਵਰਤਿਆ ਕਰਨ, ਜਿਹਦੇ ਨਾਲ ਉਹਦਾ ਖਰਚਾ ਵੀ ਘੱਟ ਹੋਊਗਾ ਅਤੇ ਇਨਕਮ ਥੋੜ੍ਹੀ ਹੋਰ ਵੱਧ ਜਾਊਗੀ।
ਜਿਵੇਂ ਕਿ ਤੁਸੀਂ ਦੇਖਿਆ ਕਿ ਸਰ ਨੇ ਜੋ ਮੈਸੇਜ ਦਿੱਤਾ ਕਿਸਾਨਾਂ ਨੂੰ ਕਿ ਜੇ ਕਿਹੜੀਆਂ ਉਹ ਫਸਲਾਂ ਉਹ ਇਸ ਸਮੇਂ ਬੀਜ ਸਕਦੇ ਨੇ ਤਾਂ ਕਿ ਉਹਨਾਂ ਨੂੰ ਉਹਦੇ ਤੋਂ ਫਾਇਦਾ ਹੋ ਸਕੇ। ਤੇ ਇਹ ਜ਼ਰੂਰ ਆਪਣੇ ਧਿਆਨ ਦੇ ਵਿੱਚ ਰੱਖਿਓ ਕਿ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਕਿੱਦਾਂ ਜ਼ਿਆਦਾ ਤੋਂ ਜਲਦ ਤੋਂ ਜਲਦ ਜੋ ਹੈ ਉਹਨੂੰ ਸੈੱਟ ਕਰ ਸਕਦੇ, ਠੀਕ ਕਰ ਸਕਦੇ।